ਤੇ 15 ਦੇ 15 ਕੈਂਡੀਡੇਟ ਦੇ ਤੁਸੀਂ ਉਮੀਦਵਾਰ ਕਹਿੰਦੇ ਆ ਉਤਾਰੇ ਆ, ਪਰ ਚੋਣ ਨਿਸ਼ਾਨ ਨਹੀਂ ਦਿੱਤੇ, ਉਹਦਾ ਕੀ ਕਾਰਨ?
ਨਹੀਂ, ਚੋਣ ਨਿਸ਼ਾਨ ਤਾਂ ਸਾਰਿਆਂ ਨੂੰ ਦਿੱਤੇ ਆ।
ਕਾਂਗਰਸ ਦਾ ਚੋਣ ਨਿਸ਼ਾਨ ਨਹੀਂ ਦਿੱਤਾ।
ਦੇਖੋ, ਜਿਹੜੇ ਆਹ ਪੰਚਾਇਤ ਕੌਂਸਲ ਦੇ ਇਲੈਕਸ਼ਨ ਹੈ, ਇਹਦੇ ਵਿੱਚ ਕਾਂਗਰਸ ਪਾਰਟੀ ਦੀ ਕੋਈ ਫਾਸਟ ਐਂਡ ਰੂਲ ਨਹੀਂ ਹੈਗਾ ਕਿ ਉਹ ਤੁਸੀਂ ਇਸੇ ਤੇ ਲੜਨਾ। ਮੇਰਾ ਮੰਨਣਾ ਕਿ ਇਹ ਸਮਾਜ ਦਾ ਸਾਂਝਾ ਇਲੈਕਸ਼ਨ ਹੈ। ਇਹਦੇ ਵਿੱਚ ਇਸ ਚੀਜ਼ ਨਾਲੋਂ ਕਿ ਚੋਣ ਨਿਸ਼ਾਨ ਕਿਸ ਤੇ ਲੜਦੇ ਆ ਜ਼ਿਆਦਾ ਮੈਟਰ ਕਰਦਾ ਹੈ ਕਿ ਤੁਹਾਡੀ ਨੀਤ ਕੀ ਹੈ, ਤੁਸੀਂ ਬਲਾਚੌਰ ਲਈ ਕੰਮ ਕੀ ਕਰਿਆ ਚਾਹੁੰਦੇ ਆ। ਔਰ ਅਗਰ ਚੋਣ ਨਿਸ਼ਾਨ ਦੀ ਗੱਲ ਕਰੀਏ ਤੇ ਇਸ ਤਰੀਕੇ ਆਮ ਆਦਮੀ ਪਾਰਟੀ ਤਾਂ ਸਿਰਫ 12 ਸੀਟਾਂ ਤੇ ਇਲੈਕਸ਼ਨ ਲੜਦੀ ਪਈ ਹੈ। ਇਹਦਾ ਮਤਲਬ ਉਹ ਤਿੰਨ ਤੇ ਤਾਂ ਹਾਰ ਪਹਿਲਾਂ ਮੰਨ ਚੁੱਕੀ ਹੈ, ਸਰਕਾਰ ਦੇ ਵਿੱਚ ਹੈ। ਕੀ ਉਹਨਾਂ ਨੂੰ 15 ਕੈਂਡੀਡੇਟ ਨਹੀਂ ਮਿਲੇ ਹੈਗੇ? ਜਿਨ੍ਹਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇੱਕ ਜ਼ਰੂਰ ਚੇਤਾਵਨੀ ਦਿਆ ਚਾਹੁੰਦਾ, ਜਿਹੜੇ ਤੁਸੀਂ ਸਾਡੇ ਵਰਕਰਾਂ ਨੂੰ, ਜਿਹੜੇ ਸਾਡੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ, ਜਿਹੜਾ ਪ੍ਰਸ਼ਾਸਨ ਡਰਾਉਣ ਧਮਕਾਉਣ ਦੀ ਗੱਲ ਕਰਦਾ, ਮੈਂ ਤੁਹਾਨੂੰ ਗੱਲ ਦੱਸਿਆ ਚਾਹੁੰਦਾ ਕਿ ਇਹਨਾਂ ਕੰਮਾਂ ਤੋਂ ਤੁਸੀਂ ਹਟ ਜਾਓ। ਤੁਹਾਨੂੰ ਇਸ ਚੀਜ਼ ਦਾ ਅਸੀਂ ਠੋਕਵਾਂ ਜਵਾਬ ਦੇਵਾਂਗੇ ਜਿੱਥੇ ਤੁਸੀਂ ਸਾਡੇ ਕਿਸੇ ਵੀ ਬੰਦੇ ਨੂੰ ਡਰਾਉਣ ਧਮਕਾਉਣ ਦੀ ਗੱਲ ਕੀਤੀ ਜਾਂ ਕਿਸੇ ਤਰੀਕੇ ਦੀ ਧਮਕੀ ਦਿੱਤੀ, ਜਾਂ ਪ੍ਰਸ਼ਾਸਨ ਨੂੰ ਵੀ ਮੈਂ ਚੇਤਾਵਨੀ ਦਿੰਦਾ, ਸਰਕਾਰਾਂ ਆਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਜੋ ਤੁਹਾਡੇ ਫਰਜ਼ ਹੈ ਉਹਦੇ ਮੁਤਾਬਕ ਤੁਸੀਂ ਇਲੈਕਸ਼ਨ ਕਰਾਓ। ਅਗਰ ਤੁਸੀਂ ਸਰਕਾਰ ਦੇ ਮੁਤਾਬਿਕ ਇਲੈਕਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ ਮੂੰਹ ਤੋੜਵਾਂ ਤੁਹਾਨੂੰ ਸਾਰਿਆਂ ਨੂੰ ਜਵਾਬ ਦੇਵਾਂਗੇ।
ਬਿਲਕੁਲ ਜੀ। ਔਰ ਵਾਰਡ ਨੰਬਰ 14 ਦੀ ਗੱਲ ਕਰ ਰਹੇ ਹਾਂ। ਇਸ ਵਾਰਡ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ। ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ajay Mangupur ਪਹੁੰਚੇ ਆ ਤੇ ਅਪੀਲ ਕਰਨ ਲੱਗਾ, ਤੁਸੀਂ ਹਰ ਬੋਰਡ ਤੇ ਪੜ੍ਹਿਆ ਹੋਣਾ ਕਿ ਪੜ੍ਹੇ ਲਿਖੇ ਸੂਝਵਾਨ ਨਿਧੜਕ ਲੋਕਤੰਤਰ ਨੇ ਇੱਕ ਤੁਹਾਨੂੰ ਜਿਹੜੀ ਸ਼ਕਤੀ ਦਿੱਤੀ ਹੈ, ਉਹ ਅੱਜ ਸ਼ਕਤੀ ਵਾਰਡ ਨੰਬਰ 14 ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ ਕਿ ਲੋਕਤੰਤਰ ਹੈ, ਹਰ ਇੱਕ ਨੂੰ ਅਧਿਕਾਰ ਹੈ ਇੱਥੇ ਚੋਣ ਲੜਨ ਦਾ। ਅੱਜ ਪੈਨੀ ਉਹ ਉਦਾਹਰਨ ਹੈ। ajay Mangupur ਨਾਲ ਗੱਲ ਕਰਾਂਗੇ। ਇਸ ਵਾਰਡ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਸਵੇਰ ਦੇ ਹੀ ਤੁਸੀਂ ਵੱਖ-ਵੱਖ ਵਾਰਡਾਂ ਵਿੱਚ ਜਾ ਰਹੇ ਹੋ, ਕੀ ਲੱਗਦਾ?
14 ਨੰਬਰ ਵਾਰਡ ਤੋਂ ਪਾਨੀ ਕੁਮਾਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਹੈ, ਕਾਂਗਰਸ ਦੇ ਕੈਂਡੀਡੇਟ ਹੈ, 100% ਇੱਥੋਂ 21 ਤਰੀਕ ਨੂੰ ਜਿੱਤ ਕੇ ਜਾਊਂਗੇ।
ਜਿੱਤ ਕੇ ਜਾਊਗਾ। ਕੀ ਲੱਗਦਾ, ਕੀ ਕਾਰਨ ਕਿ ਤੁਸੀਂ 100% ਕਿਹਾ?
ਪਹਿਲੀ ਗੱਲ ਹੈਗੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਇਹਨਾਂ ਨੇ ਪਿਛਲੇ 3 ਸਾਲਾਂ ਤੋਂ ਵਿਕਾਸ ਨਾਮ ਦਾ ਤਾਂ ਕੋਈ ਕੰਮ ਹੀ ਨਹੀਂ ਕੀਤਾ, ਸਿਰਫ ਬਲਾਚੌਰ ਦਾ ਵਿਨਾਸ਼ ਕੀਤਾ। ਜਿਹੜਾ ਆਲਰੇਡੀ ਕੰਮ ਹੋ ਚੁੱਕਾ ਸੀਗਾ ਉਹ ਵੀ ਇਹਨਾਂ ਨੇ ਖਰਾਬ ਕਰ ਦਿੱਤਾ। ਜਿਹੜਾ ਕਿਤੇ ਚੱਲਣਾ ਸੀ, ਜਿਹੜੀ ਡਿਵੈਲਪਮੈਂਟ ਦੇ ਮਾਡਲ ਤੇ ਬਲਾਚੌਰ ਤੁਰਿਆ ਹੋਇਆ ਸੀ, ਇਹ ਉਹ ਇਹਨਾਂ ਨੇ ਰੋਕ ਦਿੱਤਾ। ਜੋ ਸਕੂਲਾਂ ਦੇ ਕੰਮ ਚੱਲਦੇ ਸੀਗੇ, ਨਸ਼ੇ ਦੇ ਸੌਦਾਗਰ ਇਹਨਾਂ ਨੇ ਇੱਥੇ ਫੈਲਾਤੇ, ਗੁੰਡਾਗਰਦੀ ਇਹਨਾਂ ਨੇ ਫੈਲਾਤੀ। ਕੋਈ ਇੱਕ ਕੰਮ ਜਿਹੜਾ ਹੈਗਾ ਇੱਦਾਂ ਦਾ, ਮੈਂ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਨੂੰ ਅੱਜ ਚੈਲੰਜ ਕਰਦਾ, ਤੁਹਾਡੇ ਮਾਧਿਅਮ ਤੋਂ ਚੈਲੰਜ ਕਰਦਾ, ਬੇਸ਼ੱਕ ਤੁਹਾਡੇ ਮਾਧਿਅਮ ਤੋਂ ਆ ਜਾਣ, ਕੋਈ ਬਲਾਚੌਰ ਦੇ ਸ਼ਹਿਰ ਲਈ ਪਿਛਲੇ 3 ਸਾਲਾਂ ਵਿੱਚ ਇਹਨਾਂ ਨੇ ਇੱਕ ਵੀ ਕੋਈ ਕੰਮ ਕਰਦਾ ਉਹ ਗਿਣਾ ਕੇ ਸਾਨੂੰ ਦੱਸ ਦੇਣ। ਇਸ ਕਰਕੇ ਲੋਕਾਂ ਵਿੱਚ ਬੜਾ ਰੋਸ਼ ਹੈ, ਲੋਕਾਂ ਵਿੱਚ ਬੜਾ ਰੋਸ਼ ਹੈ। ਉਹ ਦੁਬਾਰਾ ਤੋਂ ਕਾਂਗਰਸ ਵੱਲ ਮੁੜਿਆ ਚਾਹੁੰਦੇ ਔਰ ਪਾਨੀ ਕੁਮਾਰ ਵਰਗੇ ਸੂਝਵਾਨ ਬੰਦਿਆਂ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਹੈ, ਉਹਨਾਂ ਨੂੰ ਜਿਤਾਇਆ ਚਾਹੁੰਦੇ।
ਬਿਲਕੁਲ ਜੀ, ਚੋਣ ਨਿਸ਼ਾਨ ਟਰੱਕ ਹੈ ਜੋ ਵਾਰਡ ਨੰਬਰ 14 ਤੇ ਹੋਰ ਵੀ ਉਮੀਦਵਾਰ ਤੁਹਾਡੇ ਕੋਲ ਆਣਗੇ, ਆਪਣੀਆਂ ਦੱਸਣਗੇ।
ਪਰ ਮੈਂ ਹਰ ਵੀਡੀਓ ਵਿੱਚ ਕਹਿਣਾ ਕਿ ਨੀਅਤ, ਕੈਂਡੀਡੇਟ ਦੀ ਨੀਅਤ ਔਰ ਨੀਤੀ ਦੋਨਾਂ ਵੱਲ ਤੁਸੀਂ ਧਿਆਨ ਦੇਣਾ ਹੈ। ਪੈਨੀ ਕੁਮਾਰ ਵੀ ਦੱਸਣਗੇ ਕਿ ਚੋਣ ਨਿਸ਼ਾਨ ਕਿਹੜਾ ਆ, ਇਹਨਾਂ ਨੂੰ ਕਿਉਂ ਵੋਟ ਦੇਣ ਲੋਕ। ਹਾਂਜੀ ਪੈਨੀ ਜੀ।
ਸਰ, ਵੋਟ ਇਦਾਂ ਦੇਣਗੇ ਜੀ, ਜਿਹੜਾ ਸਾਡਾ ਮਹੱਲਾ ਹੈ ਜੀ, ਬਾਰ-ਬਾਰ ਦੇ ਐਮਸੀ ਬਣ ਕੇ ਆਉਂਦੇ ਸੀਗੇ, ਸਾਨੂੰ ਲੁੱਟ ਕੇ ਲੈ ਕੇ ਜਾਂਦੇ ਸੀਗੇ ਜੀ। ਸਾਡੇ ਬਜ਼ੁਰਗ, ਅਸੀਂ 50-60 ਸਾਲ ਤੋਂ ਰਹਿ ਰਹੇ ਹਾਂ ਜੀ, ਸਾਡਾ ਕੋਈ ਵਿਕਾਸ ਨਹੀਂ ਹੋ ਰਿਹਾ ਜੀ। ਫਿਰ ਅਸੀਂ ਪ੍ਰਣੈ ਕੀਤਾ ਜੀ, ਅਸੀਂ ਆਪ ਲੜਾਂਗੇ ਜੀ। ਸਾਡਾ ਸਮਾਜ ਹੈ ਜੀ, ਕਮ ਸੇ ਕਮ ਸਾਡਾ ਅਧਿਕਾਰ ਹੈ ਖੜਾ ਹੋਣ ਦਾ ਜੀ, ਸਾਡਾ ਵੀ ਹੱਕ ਬਣਦਾ ਜੀ ਖੜੇ ਹੋਣ ਦਾ ਜੀ।
ਲੋਕਤੰਤਰ ਦੀ ਸ਼ਕਤੀ ਹੈ ਕਿ ਸਾਡਾ ਹੱਕ ਹੈ, ਹਰ ਇੱਕ ਨੂੰ ਹੱਕ ਹੈ। ਜਿੱਥੇ ਹੱਕ ਤੁਹਾਨੂੰ ਵੋਟ ਪਾਉਣ ਦਾ ਦਿੱਤਾ ਅਧਿਕਾਰ, ਉੱਥੇ ਹੀ ਲੋਕਤੰਤਰ ਦੇ ਵਿੱਚ ਤੁਹਾਨੂੰ ਚੋਣ ਵਿੱਚ ਉਤਰ ਕੇ ਆਪਣੀ ਗੱਲ ਆਖਣ ਦਾ, ਆਪਣੇ ਸਮਾਜ ਲਈ ਲੜਨ ਦਾ ਵੀ ਹੱਕ ਦਿੱਤਾ। ਤੁਸੀਂ ਚੈਲੰਜ ਕੀਤਾ ਕਿ ਬਹੁਤ ਸਾਰੇ ਕੰਮ ਨਹੀਂ ਹੋਣੇ ਆ। ਵਾਰਡ ਨੰਬਰ 14 ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਪੈਨੀ ਨੇ ਕੋਈ ਦੱਸਿਆ ਕਿ ਕਿਹੜੀਆਂ ਕਿਹੜੀਆਂ ਸਮੱਸਿਆਵਾਂ, ਕਿਹੜੇ ਕਿਹੜੇ ਵਾਅਦੇ ਅੱਜ ਤੁਸੀਂ ਇੱਥੇ ਕਰਕੇ ਜਾ ਰਹੇ ਹੋ?
ਸਭ ਤੋਂ ਪਹਿਲਾਂ ਜਿਹੜੀ ਇੱਥੇ ਦੀ ਸਮੱਸਿਆ ਆਂਦੀ ਪਈ ਹੈ ਕਿ ਜਿੱਦਾਂ ਕਿ ਆ ਵਾਰਡ ਫੈਲਿਆ ਬਹੁਤ ਹੋਇਆ, ਲੰਬਾ ਵਾਰਡ ਹੈ, ਇਹਦੇ ਵਿੱਚ ਨਵੀਂ ਡਿਵੈਲਪਮੈਂਟ ਵੀ ਹੋਈ ਹੈ, ਉੱਥੇ ਹਜੇ ਗਲੀਆਂ ਨਹੀਂ ਹੈਗੀਆਂ, ਸੀਵਰੇਜ ਨਾਲ ਕੋਈ ਸਿਸਟਮ ਨਹੀਂ ਬਣਿਆ, ਵਾਟਰ ਸਪਲਾਈ ਦਾ ਕੋਈ ਅੱਦਾਂ ਦਾ ਏਰੀਆ ਹੈਗਾ ਜਿੱਥੇ ਹਜੇ ਤੱਕ ਪਾਈਪਲਾਈਨ ਨਹੀਂ ਵਿਛੀ ਜਿਹੜਾ ਨਵਾਂ ਬਣਿਆ, ਜਦ ਕਿ ਜਿਹੜਾ ਇੱਥੇ ਦਾ ਵਾਟਰ ਸਪਲਾਈ ਦਾ ਹੈਗਾ ਟਿਊਬਵੈੱਲ ਆਪਾਂ ਨਵਾਂ ਲਾ ਚੁੱਕੇ ਆ, ਉਹਦੇ ਵਿੱਚ ਪੂਰੀ ਪਾਈਪਲਾਈਨ ਦਾ ਵਿੱਚ ਪ੍ਰੋਜੈਕਟ ਪਾਸ ਹੋਇਆ, ਪਰ ਇਹਨਾਂ ਦੀ ਨਲਾਇਕੀ ਕਰਕੇ ਉਹ ਕੰਪਲੀਟ ਨਹੀਂ ਹੁੰਦਾ ਪਿਆ ਹੈਗਾ। ਅੱਧਾ ਅਧੂਰਾ ਪ੍ਰੋਜੈਕਟ ਛੱਡ ਕੇ ਉਹਨਾਂ ਨੇ ਉਦਘਾਟਨ ਕਰ ਦਿੱਤੇ ਹੈਗੇ।
ਉਦਘਾਟਨ ਕਰ
ਔਰ ਕੰਮ ਕਾਂਗਰਸ ਦੇ ਟਾਈਮ ਦਾ ਕੰਪਲੀਟ ਟੈਂਡਰ ਹੋਏ ਵੇ, ਪ੍ਰੋਸੈਸ ਹੋਇਆ, ਸਭ ਕੁਝ ਹੋਇਆ ਵਾ। ਉਸ ਤੋਂ ਇਲਾਵਾ ਮੇਰਾ ਮੰਨਣਾ ਕਿ ਐਜੂਕੇਸ਼ਨ ਇੱਕ ਮੇਜਰ ਮੁੱਦਾ ਹੈਗਾ, ਉਹ ਇਕੱਲੇ ਇਸ ਵਾਰਡ ਦਾ ਨਹੀਂ ਹੈਗਾ, ਉਹ ਪੂਰੇ ਬਲਾਚੌਰ ਦਾ। ਜਿੱਥੇ ਐਜੂਕੇਸ਼ਨ ਸੁਧਾਰਨ ਨੂੰ ਅਸੀਂ ਇੰਨੀ ਮਿਹਨਤ ਕੀਤੀ ਸੀ, ਸਾਰਾ ਕੁਝ ਸਕੂਲ ਵਧੀਆ ਕੀਤੇ, ਟੀਚਰ ਲੈ ਕੇ ਆਏ ਸੀ, ਉਸ ਤੋਂ ਬਾਅਦ ਇਹਨਾਂ ਨੇ ਟੀਚਰਲੈਸ ਸਾਡੇ ਸਕੂਲ ਕਰ ਦਿੱਤੇ। ਜਿੱਥੇ ਨਸ਼ਾ ਪਿੰਡਾਂ ਵਿੱਚ, ਬਲਾਚੌਰ ਸ਼ਹਿਰ ਵਿੱਚ ਬੰਦ ਹੋ ਗਿਆ ਸੀ, ਇਹਨਾਂ ਨੇ ਦੁਬਾਰਾ ਤੋਂ ਘਰ ਘਰ ਨਸ਼ਾ ਵੇਚਣ ਲਾਤਾ ਔਰ ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਜਿਹੜੇ ਆਲੇ ਦੁਆਲੇ ਲੀਡਰ ਦੇ ਰਹਿੰਦੇ ਆ, ਉਹੀ ਨਸ਼ਾ ਵੇਚਦੇ। ਅਗਰ ਗੁੰਡਾਗਰਦੀ ਦੀ ਗੱਲ ਕਰ ਲਈਏ, ਗੁੰਡਾਗਰਦੀ ਅੱਜ ਦੇ ਦਿਨ ਚਰਮ ਸੀਮਾ ਤੇ ਬਲਾਚੌਰ ਵਿੱਚ ਚੱਲਦੀ ਪਈ ਹੈ। ਉਹ ਸਾਰੀਆਂ ਚੀਜ਼ਾਂ ਦਾ ਦੁਬਾਰਾ ਤੋਂ ਖਾਤਮਾ ਕਰਨ ਲਈ, ਦੁਬਾਰਾ ਤੋਂ ਬਲਾਚੌਰ ਨੂੰ ਤਰੱਕੀ ਵੱਲ ਲੈ ਕੇ ਜਾਣ ਲਈ, ਦੁਬਾਰਾ ਤੋਂ ਵਾਰਡ ਨੰਬਰ 14 ਨੂੰ ਤਰੱਕੀ ਵੱਲ ਲੈ ਕੇ ਜਾਣ ਲਈ ਸਾਨੂੰ ਦੁਬਾਰਾ ਤੋਂ ਕਾਂਗਰਸ ਦੀ ਕੌਂਸਲ ਬਣਾਉਣੀ ਪੈਣੀ ਆ। ਔਰ ਮੈਨੂੰ ਪੂਰਾ ਆਸ ਤੇ ਯਕੀਨ ਹੈ ਕਿ ਕਾਂਗਰਸ ਦੁਬਾਰਾ ਤੋਂ ਕੌਂਸਲ ਬਣਾਊਗੀ ਔਰ ਬਲਾਚੌਰ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਊਗੀ ਔਰ ਜੋ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤਾ ਸੀ, ਉਹਦਾ ਜਵਾਬ ਵੀ ਲੋਕੀ ਠੋਕ ਵਜਾ ਕੇ ਹੁਣ ਇਸ ਕੌਂਸਲ ਦੇ ਇਲੈਕਸ਼ਨ ਵਿੱਚ ਦਊਂਗੇ।
ਬਿਲਕੁਲ ਹੀ ਲੋਕ ਜਵਾਬ ਦੇਣਾ ਚਾਹੁੰਦੇ ਆ। 21 ਦਸੰਬਰ ਨੂੰ ਤੁਸੀਂ ਆਪਣੀ ਵੋਟ, ਜਿਹੜਾ ਮਤਦਾਨ ਹੈ, ਮਤਦਾਨ 6 ਫੁੱਟ ਦੇ ਪਰਦੇ ਦੇ ਅੰਦਰ ਜਾ ਕੇ ਆਪਣੇ ਦਿਲ ਦੀ ਆਵਾਜ਼ ਜ਼ਰੂਰ ਸੁਣਿਓ। ਜੇ ਕਾਂਗਰਸ ਨੇ ਚੰਗੇ ਕੰਮ ਕੀਤੇ ਤਾਂ ਇਹਨਾਂ ਨੂੰ ਵੋਟ ਪਾ ਦਿਓ, ਜੇ ਨਹੀਂ ਕੀਤੇ ਤਾਂ ਇੱਕ ਵਾਰ ਫੇਰ ਲੀਹ ਦੇ ਉੱਤੇ। ਤੇ 15 ਦੇ 15 ਕੈਂਡੀਡੇਟ ਦੇ ਤੁਸੀਂ ਉਮੀਦਵਾਰ ਕਹਿੰਦੇ ਆ ਉਤਾਰੇ ਆ, ਪਰ ਚੋਣ ਨਿਸ਼ਾਨ ਨਹੀਂ ਦਿੱਤੇ, ਉਹਦਾ ਕੀ ਕਾਰਨ?
ਨਹੀਂ, ਚੋਣ ਨਿਸ਼ਾਨ ਤਾਂ ਸਾਰਿਆਂ ਨੂੰ ਦਿੱਤੇ ਆ।
ਕਾਂਗਰਸ ਦਾ ਚੋਣ ਨਿਸ਼ਾਨ ਨਹੀਂ ਦਿੱਤਾ।
ਦੇਖੋ, ਜਿਹੜੇ ਆਹ ਪੰਚਾਇਤ ਕੌਂਸਲ ਦੇ ਇਲੈਕਸ਼ਨ ਹੈ, ਇਹਦੇ ਵਿੱਚ ਕਾਂਗਰਸ ਪਾਰਟੀ ਦੀ ਕੋਈ ਫਾਸਟ ਐਂਡ ਰੂਲ ਨਹੀਂ ਹੈਗਾ ਕਿ ਉਹ ਤੁਸੀਂ ਇਸੇ ਤੇ ਲੜਨਾ। ਮੇਰਾ ਮੰਨਣਾ ਕਿ ਇਹ ਸਮਾਜ ਦਾ ਸਾਂਝਾ ਇਲੈਕਸ਼ਨ ਹੈ। ਇਹਦੇ ਵਿੱਚ ਇਸ ਚੀਜ਼ ਨਾਲੋਂ ਕਿ ਚੋਣ ਨਿਸ਼ਾਨ ਕਿਸ ਤੇ ਲੜਦੇ ਆ ਜ਼ਿਆਦਾ ਮੈਟਰ ਕਰਦਾ ਹੈ ਕਿ ਤੁਹਾਡੀ ਨੀਤ ਕੀ ਹੈ, ਤੁਸੀਂ ਬਲਾਚੌਰ ਲਈ ਕੰਮ ਕੀ ਕਰਿਆ ਚਾਹੁੰਦੇ ਆ। ਔਰ ਅਗਰ ਚੋਣ ਨਿਸ਼ਾਨ ਦੀ ਗੱਲ ਕਰੀਏ ਤੇ ਇਸ ਤਰੀਕੇ ਆਮ ਆਦਮੀ ਪਾਰਟੀ ਤਾਂ ਸਿਰਫ 12 ਸੀਟਾਂ ਤੇ ਇਲੈਕਸ਼ਨ ਲੜਦੀ ਪਈ ਹੈ। ਇਹਦਾ ਮਤਲਬ ਉਹ ਤਿੰਨ ਤੇ ਤਾਂ ਹਾਰ ਪਹਿਲਾਂ ਮੰਨ ਚੁੱਕੀ ਹੈ, ਸਰਕਾਰ ਦੇ ਵਿੱਚ ਹੈ। ਕੀ ਉਹਨਾਂ ਨੂੰ 15 ਕੈਂਡੀਡੇਟ ਨਹੀਂ ਮਿਲੇ ਹੈਗੇ? ਜਿਨ੍ਹਾਂ ਨੂੰ 15 ਕੈਂਡੀਡੇਟ ਖੜੇ ਕਰਨ ਨੂੰ ਨਹੀਂ ਮਿਲੇ, ਅਸੀਂ ਕੀ ਉਮੀਦ ਕਰਦੇ ਹਾਂ ਕਿ ਉਹ ਕੌਂਸਲ ਆਪਣੀ ਬਣਾ ਲੂੰਗੇ? ਔਰ ਮੈਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇੱਕ ਜ਼ਰੂਰ ਚੇਤਾਵਨੀ ਦਿਆ ਚਾਹੁੰਦਾ, ਜਿਹੜੇ ਤੁਸੀਂ ਸਾਡੇ ਵਰਕਰਾਂ ਨੂੰ, ਜਿਹੜੇ ਸਾਡੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ, ਜਿਹੜਾ ਪ੍ਰਸ਼ਾਸਨ ਡਰਾਉਣ ਧਮਕਾਉਣ ਦੀ ਗੱਲ ਕਰਦਾ, ਮੈਂ ਤੁਹਾਨੂੰ ਗੱਲ ਦੱਸਿਆ ਚਾਹੁੰਦਾ ਕਿ ਇਹਨਾਂ ਕੰਮਾਂ ਤੋਂ ਤੁਸੀਂ ਹਟ ਜਾਓ। ਤੁਹਾਨੂੰ ਇਸ ਚੀਜ਼ ਦਾ ਅਸੀਂ ਠੋਕਵਾਂ ਜਵਾਬ ਦੇਵਾਂਗੇ, ਜਿੱਥੇ ਤੁਸੀਂ ਸਾਡੇ ਕਿਸੇ ਵੀ ਬੰਦੇ ਨੂੰ ਡਰਾਉਣ ਧਮਕਾਉਣ ਦੀ ਗੱਲ ਕੀਤੀ ਜਾਂ ਕਿਸੇ ਤਰੀਕੇ ਦੀ ਧਮਕੀ ਦਿੱਤੀ, ਜਾਂ ਪ੍ਰਸ਼ਾਸਨ ਨੂੰ ਵੀ ਮੈਂ ਚੇਤਾਵਨੀ ਦਿੰਦਾ, ਸਰਕਾਰਾਂ ਆਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਜੋ ਤੁਹਾਡੇ ਫਰਜ਼ ਹੈ।
ਮੂੰਹ ਤੋੜਵਾਂ ਜਵਾਬ ਕਾਂਗਰਸ ਦੇਵੇਗੀ ਜੇ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਰੀਆਂ ਚੇਤਾਵਨੀਆਂ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਆਪਾਂ ਦੇਖਦੇ ਹਾਂ, ਦਿੰਦੇ ਰਹਿੰਦੇ, ਪਰ Ajay Mangupur ਹਿੱਕ ਠੋਕ ਕੇ ਅੱਜ ਕਈ ਚੇਤਾਵਨੀਆਂ ਦਿੱਤੀਆਂ। ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਦੇਖਦੇ ਹੋਣਗੇ, ਸੋਚ ਵਿਚਾਰ ਕਰਨਗੇ, ਸੋਚ ਵਿਚਾਰ ਕਰਕੇ ਜਵਾਬ ਜ਼ਰੂਰ ਦੇਣਗੇ। ਜੇ ਜਵਾਬ ਦੇਣਾ ਹੋਵੇ, ਪੰਜਾਬੀ 365 ਫਿਰ ਹਾਜ਼ਰ ਹੈ। ਫਿਰ ਇੱਕ ਵਾਰ ਪੈਨੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਆਪਣੇ ਸਮਾਜ ਦੇ ਲੜਨ ਲਈ ਇਹ ਅੱਗੇ ਆਏ, ਚੋਣ ਲੜੀ ਇਹਨਾਂ ਨੇ, ਚੋਣ ਲੜਨ ਜਾ ਰਹੇ ਆ ਤੇ ਵੋਟ ਲਈ ਅਪੀਲ ਕਰਦੇ ਆ ਤੇ ਟਰੱਕ ਇਹਨਾਂ ਦਾ ਚੋਣ ਨਿਸ਼ਾਨ ਹੈ। ਵਾਰਡ ਨੰਬਰ 14 ਤੋਂ ਕਾਂਗਰਸ ਦੇ ਉਮੀਦਵਾਰ ਹੈ, ਕਾਂਗਰਸ ਦੇ ਉਮੀਦਵਾਰ ਹੈ ajay Mangupur ਜੀ ਆਏ ਇੱਥੇ। ਤੇ ਦੂਜੀ ਗੱਲ ਮੈਂ ਆਖਣਾ ਚਾਹੁੰਦਾ ਕਿ ਜਿਹੜਾ ਲੋਕਤੰਤਰ ਤੁਹਾਨੂੰ ਸ਼ਕਤੀ ਦਿੱਤੀ ਆ ਵੋਟ ਦੀ, ਉਹਦਾ ਇਸ ਵਾਰ ਜ਼ਰੂਰ ਸੋਚ ਸਮਝ ਕੇ, ਆਪਣੇ ਮਨ ਦੀ ਗੱਲ ਸਮਝ ਕੇ, ਬਹੁਤ ਸਾਰੇ ਚਿਹਰੇ ਆਉਂਦੇ ਆ, ਉਹਨਾਂ ਦੀ ਨੀਅਤ ਜ਼ਰੂਰ ਧਿਆਨ ਕਰ ਦਿਓ। ਦਲਾਲਾਂ ਦੀ ਵੀ ਬਹੁਤ ਸਾਰੇ ਇਸ ਵਾਰ ਇੱਕ ਮੁੱਦਾ ਬਣਿਆ ਹੋ ਕਿ ਸ਼ਹਿਰ ਦੇ ਵਿੱਚ ਦਲਾਲ ਰਾਜ ਕਰ ਰਹੇ ਆ, ਇਸ ਕਰਕੇ ਵੀ ਆਪਣਾ ਵੋਟ ਜਿਹੜਾ ਮਤ ਦਾ ਦਾਨ ਜ਼ਰੂਰ ਬਖਸ਼ੋ। ਧੰਨਵਾਦ ਹੈ ਪੰਜਾਬੀ 365 ਨਾਲ ਗੱਲ ਕਰ ਰਹੇ।